ਸਰਦਾਰ ਬਾਬੂ ਸਿੰਘ ਮਾਨ ਜੋ ਉਹਨਾਂ ਨੇ ਬੁਲੰਦੀਆਂ ਹਾਸਲ ਕੀਤੀਆਂ, ਉਹਦੇ ਵਿੱਚ ਇੱਕ ਅਹਿਮ ਰੋਲ ਮਾਤਾ ਗੁਰਨਾਮ ਕੌਰ ਜੀ ਦਾ ਸੀ।
ਜੋ ਸਾਡੇ ਰਿਸ਼ਤੇ ਨਾਤੇ ਹੈਗੇ ਨੇ, ਸੋ ਉਹਦੇ ਬਾਰੇ ਉਹਨਾਂ ਨੇ ਬਹੁਤ ਵਧੀਆ ਢੰਗ ਦੇ ਨਾਲ ਉਹਨਾਂ ਨੇ ਗੀਤ ਲਿਖੇ ਨੇ। ਸੋ ਉਹਨਾਂ ਦੇ ਧਰਮ ਪਤਨੀ ਬੀਬੀ ਗੁਰਨਾਮ ਕੌਰ ਜੀ ਜੋ ਸੰਸਾਰ ਤੋਂ ਵਿਛੜੇ ਨੇ, ਸੋ ਮੈਂ ਸਮਝਦਾ ਕਿ ਪਰਿਵਾਰ ਲਈ ਬਹੁਤ ਵੱਡਾ ਦੁੱਖ ਵੀ ਹੈ, ਘਾਟਾ ਵੀ ਆ।
ਮਾਤਾ ਜੀ ਦੇ ਜਾਣ ਨਾਲ ਜਿੱਥੇ ਪਰਿਵਾਰ ਨੂੰ ਘਾਟਾ ਪਿਆ, ਉੱਥੇ ਇਲਾਕੇ ਨੂੰ ਘਾਟਾ ਪਿਆ, ਕਿਉਂਕਿ ਇਹ ਜਿਹੀਆਂ ਸ਼ਖਸੀਅਤਾਂ ਜਿਹੜੀਆਂ ਬਣਦੀਆਂ ਉਹ ਪਰਿਵਾਰ ਦੇ ਵਿੱਚ ਸਾਡੀਆਂ ਨਾ ਮਾਤਾਵਾਂ ਦੇ ਸਿਰ ਤੇ। ਤਾਂ ਉਹ ਮਾਤਾ ਜੀ ਘਰ ਦੀ ਜ਼ਿੰਮੇਵਾਰੀ ਸਾਂਭਦੇ ਸੀ, ਜੋ ਖੇਤੀਬਾੜੀ ਵੀ ਦੇਖਦੇ ਸੀ, ਸਾਰਾ ਕੁਝ ਦੇਖਦੇ ਸੀ। ਮਤਲਬ ਬੜਾ ਵੱਡਾ ਸਹਿਯੋਗ ਮਾਤਾ ਜੀ ਨੇ ਮਾਨ ਸਾਹਿਬ ਨੂੰ ਦਿੱਤਾ, ਅਮਿਤੋਜ ਨੂੰ ਦਿੱਤਾ, ਤਾਂ ਹੀ ਅੱਜ ਪਰਿਵਾਰ ਦਾ ਨਾਂ ਦੁਨੀਆ ਦੇ ਵਿੱਚ।
ਮਾਤਾ ਦੇ ਹੱਥ ਦਾ ਬਣਾਇਆ ਖਾਣਾ ਹੀ ਬਹੁਤ ਖਾਧਾ ਹੋਣਾ ਤੁਸੀਂ।
ਆ ਬਸ ਜਦੋਂ ਉਦੋਂ ਬਚਪਨ ਹੈ, ਕਈ ਗੱਲਾਂ ਤਾਂ ਆਪਾਂ ਨੂੰ ਯਾਦ ਵੀ ਨਹੀਂ ਰਹਿੰਦੀਆਂ। ਮੈਂ ਪੁਰਾਣੀ ਬਹੁਤ ਨਿੱਕਾ ਹੁੰਦਾ ਸੀ ਉਦੋਂ ਮੈਂ ਜਦੋਂ ਇਹਨਾਂ ਕੋਲੇ ਆਉਣਾ, ਕਿਉਂਕਿ ਮੇਰਾ ਪਿੰਡ ਵੀਰੇ ਵਾਲਾ ਨਾਲ ਹੀ ਹੈ ਤੇ ਮੰਮੀ ਡੈਡੀ ਪੜ੍ਹਾਉਂਦੇ, ਕਈ ਵਾਰੀ ਉਹਨਾਂ ਨਾਲ ਆ ਜਾਣਾ ਤੇ ਇੱਥੇ ਇਹਨਾਂ ਕੋਲੇ ਖੇਡਦੇ ਰਹੀਦਾ ਸੀਗਾ ਬਹੁਤ।
ਮਾਨ ਸਾਹਿਬ ਉਹਨਾਂ ਨਾਲ ਤਾਂ ਅਸੀਂ ਬੰਬੇ ਵੀ ਇਕੱਠੇ ਰਹੇ ਹਾਂ ਜੀ, ਤੇ ਚੰਡੀਗੜ੍ਹ ਬਹੁਤ ਵਾਰੀ ਮਿਲੇ ਹਾਂ, ਮਿਲਦੇ ਰਹਿੰਦੇ ਜੀ ਬਾਬੂ ਸਿੰਘ ਮਾਨ ਜੀ ਹੋਰਾਂ ਨੂੰ ਤਾਂ। ਅਮਿਤੋਜ ਮਾਨ ਸਾਹਿਬ ਨੂੰ ਤਾਂ ਭਰਾ ਹੀ ਨੇ ਜੀ, ਉਹਨਾਂ ਨਾਲ ਤਾਂ ਅਸੀਂ ਹਵਾਈ ਫਿਲਮ ਉਦੋਂ ਇਕੱਠੇ ਸੀ ਬਣਾਈ ਸੀਗੀ। ਮਾਂ ਤੇ ਬਾਪ ਇਹ ਦੋ ਰਿਸ਼ਤੇ ਨੇ ਜਿਨ੍ਹਾਂ ਦੀ ਕੋਈ ਕੀਮਤ ਨਹੀਂ ਹੈ ਦੁਨੀਆ ਤੇ, ਔਰ ਮਾਂ ਬਾਪ ਕਿਸੇ ਦਾ ਵੀ ਹੋਵੇ ਜੀ ਤੇ ਉਹਦੀ ਬੜੀ ਵੱਡੀ ਇੰਪੋਰਟੈਂਟ ਆਪਣੀ ਲਾਈਫ ਦੇ ਵਿੱਚ, ਔਰ ਮਾਂ ਬਾਪ ਦੀ ਕਦਰ ਕਰੋ।
ਮਹਾਰਾਜ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਜਦੋਂ ਮੈਂ ਆਉਣਾ, ਉਹਨਾਂ ਫਟਾਫਟ ਤਵਾ ਨਾ ਰੱਖ ਦੇਣਾ ਚੁੱਲ੍ਹੇ 'ਤੇ, ਅਤੇ ਸਾਡੇ ਬਿਲਕੁਲ ਮਾਤਾ ਸਮਾਨ ਹੀ, ਮਾਂ ਹੀ। ਦੁੱਖ ਤਾਂ ਹੈ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਵੀ ਰਾਤ ਅਸੀਂ ਦਿੱਲੀ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਉਹਨਾਂ ਦੇ ਜਿਹੜੇ 350 ਸਾਲਾ ਸ਼ਹੀਦੀ ਸਮਾਗਮ ਚੱਲ ਰਹੇ ਆ, ਕੱਲ੍ਹ ਸ਼ੁਰੂਆਤ ਕੀਤੀ ਹੈ, ਉੱਥੇ ਮਿਲੇ ਸੀ, ਉਹਨਾਂ ਨੇ ਕਿਹਾ ਵੀ ਹਾਜ਼ਰੀ ਲਵਾ ਕੇ ਆਉਣੀ।
ਬੰਬੇ ਤੋਂ, ਕੈਨੇਡਾ ਤੋਂ ਸਾਰੇ ਮਾਨ ਸਾਹਿਬ ਦਾ ਇੰਨਾ ਪਿਆਰ ਆ, ਮਾਨ ਬਰਾੜਾਂ ਵਾਲੇ ਦਾ। ਸੋ ਯਾਰ ਮੇਰੀ ਰੀਝ ਰਹਿ ਗਈ, ਮੈਂ ਮਿਲਣਾ ਸੀਗਾ ਬਾਬੂ ਸਿੰਘ ਮਾਨ ਜੀ ਉਹਨਾਂ ਨੇ।
82 83 ਸਾਲ ਦੀ ਉਮਰ ਦੇ ਵਿੱਚ ਮਾਤਾ ਜੀ ਚਲੇ ਗਏ ਆ। ਇੱਕ ਪੁੱਤ ਲਈ ਮਾਂ ਚਾਹੇ 100 ਸਾਲ ਦੀ ਵੀ ਹੋਵੇ ਤੇ ਘਾਟਾ ਕਦੇ ਪੂਰਾ ਨਹੀਂ ਹੁੰਦਾ।
ਐਡਾ ਵੱਡਾ ਪੰਜਾਬੀ ਸਾਹਿਤ ਦਾ ਸ਼ੇਕਸਪੀਅਰ ਇੱਕ ਤਰ੍ਹਾਂ ਦਾ ਬਣਾਇਆ, ਕ੍ਰੀਏਟ ਕੀਤਾ ਉਹਨਾਂ ਦੇ ਸਹਿਯੋਗ ਨਾਲ, ਉਹ ਇੱਕ ਬਹੁਤ ਵੱਡੀ ਗੱਲ ਹੈ।
D5 channel Punjabi ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਪਿਛਲੇ ਦਿਨਾਂ ਦੇ ਵਿੱਚ ਬਾਬੂ ਸਿੰਘ ਮਾਨ ਦੇ ਧਰਮ ਪਤਨੀ ਗੁਰਨਾਮ ਕੌਰ ਅਕਾਲ ਚਲਾਣਾ ਕਰ ਗਏ ਸਨ ਤੇ ਪਿੰਡ ਮਾਨ ਮਰਾੜ ਦੇ ਵਿੱਚ ਉਹਨਾਂ ਦਾ ਅੰਤਮ ਸੰਸਕਾਰ ਹੋਇਆ ਸੀਗਾ ਤੇ ਅੱਜ ਪਿੰਡ ਮਾਨ ਮਰਾੜ ਗੁਰਦੁਆਰਾ ਸਾਹਿਬ ਦੇ ਵਿੱਚ ਅੰਤਮ ਅਰਦਾਸ ਹੋਣੀ ਹੈ। ਇਸ ਅੰਤਮ ਅਰਦਾਸ ਦੇ ਵਿੱਚ ਪੂਰੇ ਪੰਜਾਬ ਦੀਆਂ ਮਹਾਨ ਸ਼ਖਸੀਅਤਾਂ ਇੱਥੇ ਪਹੁੰਚ ਸਕਦੀਆਂ ਹੈ, ਕਿਉਂਕਿ ਪੁਲਿਸ ਵੱਲੋਂ ਪੂਰੇ ਜਿਹੜੇ ਸੁਰੱਖਿਆ ਨੂੰ ਲੈ ਕੇ ਪ੍ਰਬੰਧ ਕੀਤੇ ਗਏ ਨੇ ਸਿਕਿਉਰਿਟੀ ਪਰਪਸ ਦੇ ਨਾਲ, ਕਿਉਂਕਿ ਇੱਥੇ ਮੰਤਰੀ ਸਾਹਿਬਾਨ ਵੀ ਪਹੁੰਚ ਸਕਦੇ ਨੇ ਤਾਂ ਵੱਡੇ ਵੱਡੇ ਕਲਾਕਾਰ ਵੀ ਜਿਹੜੇ ਅੱਜ ਇੱਥੇ ਪਹੁੰਚਣਗੇ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ ਮਾਨ ਮਰਾੜ ਤੇ ਬਾਬੂ ਸਿੰਘ ਮਾਨ ਦੇ ਧਰਮ ਪਤਨੀ ਮਾਤਾ ਗੁਰਨਾਮ ਕੌਰ ਨੇ ਜਿਹੜੇ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸਨ ਤੇ ਅੱਜ ਉਹਨਾਂ ਦੀ ਅੰਤਮ ਅਰਦਾਸ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਹੋਵੇਗੀ। ਤਾਂ ਜਿੱਦਾਂ ਅੰਤਮ ਸੰਸਕਾਰ ਸੀਗਾ ਉਸ ਦਿਨ ਦੀ ਗੱਲ ਕਰੀਏ ਤਾਂ ਕਾਫੀ ਵੱਡੇ ਕਲਾਕਾਰ ਇੱਥੇ ਉਸ ਦਿਨ ਪਹੁੰਚੇ ਸੀ। ਹਰਭਜਨ ਮਾਨ ਪਹੁੰਚੇ ਸੀਗੇ, ਗੁਰਮੀਤ ਸਿੰਘ ਖੁੱਡੀਆਂ ਮੰਤਰੀ ਇੱਥੇ ਪਹੁੰਚੇ ਸੀਗੇ, ਗੁਰਮੀਤ ਸਿੰਘ ਖੁੱਡੀਆਂ ਮੰਤਰੀ ਇੱਥੇ ਪਹੁੰਚੇ ਸੀਗੇ, ਤਾਂ ਹੋਰ ਲੀਡਰਸ਼ਿਪ ਇੱਥੇ ਪਹੁੰਚੀ ਸੀ। ਪੂਰੇ ਪੰਜਾਬ ਦੀ ਮਹਾਨ ਸ਼ਖਸੀਅਤਾਂ ਇੱਥੇ ਪਹੁੰਚੀਆਂ ਸਨ। ਤੇ ਅੱਜ ਵੀ ਅਸੀਂ ਜਿਹੜੇ ਜਿਹੜੇ ਵੀ ਇੱਥੇ ਕਲਾਕਾਰ ਪਹੁੰਚਣਗੇ ਜਾਂ ਮੰਤਰੀ ਸਾਹਿਬਾਨ, ਵੱਡੇ ਅਧਿਕਾਰੀ ਪਹੁੰਚਣਗੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਅੱਜ ਵੱਡੀ ਗਿਣਤੀ ਦੇ ਵਿੱਚ ਦੇਸ਼ ਵਿਦੇਸ਼ ਤੋਂ ਜਿਹੜੀਆਂ ਇੱਥੇ ਸੰਗਤਾਂ ਪਹੁੰਚ ਰਹੀਆਂ ਨੇ, ਜਿੰਨੇ ਵੀ ਜਿਹੜੇ ਲਿੰਕ ਨੇ ਮਾਨ ਸਾਹਿਬ ਦੇ ਨਾਲ, ਉਹਨਾਂ ਦੇ ਸੁਪੁੱਤਰਾਂ ਦੇ ਨਾਲ, ਤਾਂ ਸਾਰੇ ਅੱਜ ਮਾਤਾ ਜੀ ਦੇ ਅੰਤਮ ਅਰਦਾਸ ਦੇ ਵਿੱਚ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਨੇ। ਤਾਂ ਬਾਬੂ ਸਿੰਘ ਮਾਨ ਦੇ ਨਾਲ ਵੀ ਕੋਸ਼ਿਸ਼ ਕਰਾਂਗੇ ਆਪਾਂ ਗੱਲਬਾਤ ਕਰਨ ਦੀ। ਮਾਨ ਸਾਹਿਬ, ਅੱਜ ਦੁੱਖ ਦੀ ਘੜੀ ਦੇ ਵਿੱਚ ਮੈਨੂੰ ਲੱਗਦਾ ਸਾਰੀਆਂ ਸ਼ਖਸੀਅਤਾਂ ਪਹੁੰਚ ਰਹੀਆਂ,
ਪੁੱਛੋ ਅੱਜ ਨਾ ਪੁੱਛੋ, ਕੋਈ ਦੱਸਣ ਵਾਲੀ ਗੱਲ ਨਹੀਂ ਜੀ ਅੱਜ ਮੇਰੇ।
ਸਾਰੀਆਂ ਸ਼ਖਸੀਅਤਾਂ ਪਹੁੰਚ ਰਹੀਆਂ ਜਿੰਨੇ ਵੀ ਤੁਹਾਡੇ ਲਿੰਕ ਆ ਜਿਨ੍ਹਾਂ ਨਾਲ।
ਕੌਣ ਨਹੀਂ ਜੀ ਹੁਣ ਜੇ ਮੈਨੂੰ ਸੀ ਤਾਂ ਤੁਹਾਨੂੰ ਸੀ ਨੇ।
ਉਹ ਕਹਿੰਦੇ ਵੀ ਮਾਤਾ ਦਾ ਤਾਂ ਬਹੁਤ ਸਹਿਯੋਗ ਸੀਗਾ।
ਹਾਂ, ਉਹ ਤਾਂ ਹੁੰਦਾ ਹੀ ਹੁੰਦਾ ਹੈ ਜੀ। ਹਾਂ, ਜਦੋਂ ਅੱਧ ਅੱਧ ਚਲੇ ਜਾਵੇ ਨਾ ਬੰਦੇ ਦਾ, ਤਾਂ ਉਹ ਮੈਨੂੰ ਲੱਗਦਾ ਐਡਾ ਨਾਰਮਲ ਨਹੀਂ।
ਦੁੱਖ ਤਾਂ ਲੱਗਿਆ ਹੋਣਾ ਉਹਨਾਂ ਦੇ ਜਾਣ ਨਾਲ।
ਨਹੀਂ, ਦੁੱਖ ਤਾਂ ਹੁੰਦਾ ਹੀ ਹੁੰਦਾ, ਕਿਹਨੂੰ ਨਹੀਂ ਦੁੱਖ ਹੁੰਦਾ ਹੈਗਾ।
ਤਾਂ ਬਾਬੂ ਸਿੰਘ ਮਾਨ ਜੀ ਵੀ ਜਿਹੜੇ ਭਾਵੁਕ ਹੋ ਚੁੱਕੇ ਨੇ, ਕਿਉਂਕਿ ਇਹਨਾਂ ਨੂੰ ਵੀ ਥੋੜ੍ਹਾ ਜਿਹਾ ਬੋਲਣਾ ਔਖਾ ਹੋਇਆ ਪਿਆ, ਕਿਉਂਕਿ ਜਦੋਂ ਕਿਸੇ ਘਰ ਦਾ ਜੀਅ ਚਲਿਆ ਜਾਵੇ, ਖਾਸ ਜਿਹੜਾ ਜੀਅ ਹੁੰਦਾ ਉਹ ਚਲਿਆ ਜਾਵੇ ਤਾਂ ਦੁੱਖ ਜ਼ਰੂਰ ਲੱਗਦਾ, ਤਾਂ ਇਸ ਕਰਕੇ ਬੋਲਣਾ ਔਖਾ ਹੋ ਜਾਂਦਾ ਹੈ। ਤਾਂ ਹੋਰ ਵੀ ਰਾਜਨੀਤਿਕ ਲੋਕ ਪਹੁੰਚਣਗੇ, ਕਲਾਕਾਰ ਪਹੁੰਚਣਗੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਬਕਾ ਸੰਸਦੀ ਸਕੱਤਰ ਮਨਤਾਰ ਸਿੰਘ ਬਰਾੜ ਅੱਜ ਅੰਤਿਮ ਅਰਦਾਸ ਦੇ ਵਿੱਚ ਪਹੁੰਚੇ ਹੈ। ਬਰਾੜ ਸਾਹਿਬ, ਅੱਜ ਤੁਸੀਂ ਵੀ ਮਾਨ ਬਰਾੜ ਪਹੁੰਚੇ ਹੋ।
ਦੇਖੋ ਜੀ, ਮਾਤਾ ਗੁਰਨਾਮ ਕੌਰ ਜੀ ਦਾ ਜਾਣ ਦਾ ਬੜਾ ਵੱਡਾ ਦੁੱਖ ਹੈ। ਅੱਜ ਆਪਾਂ ਸਾਰੇ ਉਹਨਾਂ ਦੀ ਅੰਤਮ ਅਰਦਾਸ ਦੇ ਸ਼ਾਮਲ ਹੋਏ ਹਾਂ। ਸਰਦਾਰ ਬਾਬੂ ਸਿੰਘ ਮਾਨ ਜੋ ਉਹਨਾਂ ਨੇ ਬੁਲੰਦੀਆਂ ਹਾਸਲ ਕੀਤੀਆਂ, ਉਹਦੇ ਵਿੱਚ ਇੱਕ ਅਹਿਮ ਰੋਲ ਮਾਤਾ ਗੁਰਨਾਮ ਕੌਰ ਜੀ ਦਾ ਸੀ। ਔਰ ਬਾਬੂ ਸਿੰਘ ਮਾਨ ਦੀ ਜਿਹੜੀ ਇੱਕ ਇੱਕ ਲਿਖਤ ਹੈ, ਉਹ 'ਚ ਹਰ ਇੱਕ ਗੱਲ ਜਿਹੜੀ ਹੈ ਕੰਮ ਦੀ ਹੈ। ਇਹ ਕੰਮ ਦੀਆਂ ਗੱਲਾਂ ਬੰਦੇ ਨੂੰ ਉਦੋਂ ਹੀ ਸੁੱਝਦੀਆਂ ਜਦੋਂ ਘਰੋਂ ਉਹਨੂੰ ਪੂਰੀ ਸੈਟਿਸਫੈਕਸ਼ਨ ਮਿਲਦੀ ਹੋਵੇ ਅਤੇ ਸਹਿਯੋਗ ਮਿਲਦਾ ਹੋਵੇ। ਅੱਜ ਇੱਕ ਨਾ ਪੂਰਿਆ ਜਾ ਸਕਣ ਵਾਲਾ ਘਾਟਾ ਜਿਹੜਾ ਉਹ ਮਾਨ ਸਾਹਿਬ ਨੂੰ ਤਾਂ ਪਿਆ ਹੀ ਪਿਆ, ਸਾਨੂੰ ਇਲਾਕੇ ਨੂੰ ਵੀ ਪਿਆ। ਮੈਂ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਕਿ ਪਰਮਾਤਮਾ ਸਤਿਕਾਰਯੋਗ ਮਾਤਾ ਜੀ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੀਂ ਅਤੇ ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਧੰਨਵਾਦ। ਤਾਂ ਮਨਪ੍ਰੀਤ ਸਿੰਘ ਇਆਲੀ ਐਮਐਲਏ ਵੀ ਅੱਜ ਇੱਥੇ ਪਹੁੰਚੇ ਹੈ ਇਸ ਦੁੱਖ ਦੀ ਘੜੀ ਦੇ ਵਿੱਚ, ਅੰਤਿਮ ਅਰਦਾਸ ਦੇ ਵਿੱਚ। ਇਆਲੀ ਸਾਹਿਬ, ਸਪੈਸ਼ਲ ਤੌਰ ਤੇ ਪਹੁੰਚੇ ਹੋ ਤੁਸੀਂ ਅੱਜ ਅੰਤਿਮ ਅਰਦਾਸ ਦੇ ਵਿੱਚ।
ਸੋ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਬਾਬੂ ਸਿੰਘ ਜੀ ਮਾਨ, ਮਾਨ ਮਰਾੜਾਂ ਵਾਲੇ ਦੇ ਨਾਮ 'ਤੇ ਜਿਹੜੇ ਜਾਣੇ ਜਾਂਦੇ ਨੇ, ਅਤੇ ਜਿਨ੍ਹਾਂ ਦਾ ਮੈਂ ਸਮਝਦਾ ਕਿ ਬੜੀ ਵੱਡੀ ਦੇਣ ਆ ਉਹਨਾਂ ਦੀ ਸਾਡੇ ਪੰਜਾਬ ਨੂੰ, ਸਾਡੇ ਸੱਭਿਆਚਾਰ ਨੂੰ, ਪੰਜਾਬੀ ਮਾਂ ਬੋਲੀ ਨੂੰ। ਪਿਛਲੇ ਤਕਰੀਬਨ 60-65 ਸਾਲਾਂ ਤੋਂ ਜੋ ਗੀਤ ਲਿਖਦੇ ਆ ਰਹੇ ਨੇ, ਜੋ ਸਾਡੀ ਪਿੰਡਾਂ ਦੀ ਜਿਹੜੀ ਅਸਲੀ ਜਿਹੜੀ ਜ਼ਿੰਦਗੀ ਹੈਗੀ ਉਹਨੂੰ ਗੀਤਾਂ ਰਾਹੀਂ ਉਹਨਾਂ ਨੇ ਪੇਸ਼ ਕੀਤਾ। ਜੋ ਸਾਡੇ ਰਿਸ਼ਤੇ ਨਾਤੇ ਹੈਗੇ ਨੇ, ਸੋ ਉਹਦੇ ਬਾਰੇ ਉਹਨਾਂ ਨੇ ਬਹੁਤ ਵਧੀਆ ਢੰਗ ਦੇ ਨਾਲ ਉਹਨਾਂ ਨੇ ਗੀਤ ਲਿਖੇ ਨੇ। ਸੋ ਉਹਨਾਂ ਦੇ ਧਰਮ ਪਤਨੀ ਬੀਬੀ ਗੁਰਨਾਮ ਕੌਰ ਜੀ ਜੋ ਸੰਸਾਰ ਤੋਂ ਵਿਛੜੇ ਨੇ, ਸੋ ਮੈਂ ਸਮਝਦਾ ਕਿ ਪਰਿਵਾਰ ਲਈ ਬਹੁਤ ਵੱਡਾ ਦੁੱਖ ਵੀ ਹੈ, ਘਾਟਾ ਵੀ ਆ, ਜਿਹੜਾ ਕਦੇ ਪੂਰਾ ਨਹੀਂ ਹੋ ਸਕਦਾ, ਕਿਉਂਕਿ ਕਿਸੇ ਵੀ ਇਨਸਾਨ ਦੀ ਕਾਮਯਾਬੀ ਦੇ ਵਿੱਚ ਔਰਤ ਦਾ ਵੱਡਾ ਯੋਗਦਾਨ ਹੁੰਦਾ ਹੈ, ਚਾਹੇ ਯੋਗਦਾਨ ਪਤਨੀ ਦੇ ਰੂਪ ਵਿੱਚ ਹੋਵੇ, ਮਾਂ ਦੇ ਰੂਪ ਵਿੱਚ ਹੋਵੇ, ਦਾਦੀ ਦੇ ਰੂਪ ਵਿੱਚ ਹੋਵੇ। ਸੋ ਇਸ ਲਈ ਜੇ ਬਾਬੂ ਸਿੰਘ ਜੀ ਮਾਨ ਜੋ ਇਸ ਨਗਰ ਦੇ ਸਰਪੰਚ ਵੀ ਰਹੇ, ਲੰਬਾ ਸਮਾਂ ਉਹਨਾਂ ਨੇ ਸੇਵਾ ਕੀਤੀ ਅਤੇ ਇਸ ਮੁਕਾਮ 'ਤੇ ਪਹੁੰਚੇ, ਉਹਦੇ ਵਿੱਚ ਬੀਬੀ ਦਾ ਵੱਡਾ ਰੋਲ ਸੀ। ਉਹਦੇ ਨਾਲ ਹੀ ਬੀਬੀ ਜੀ ਨੇ ਅੱਗੇ ਆਪਣੇ ਬੱਚਿਆਂ ਨੂੰ ਵੀ ਚੰਗੀ ਸੇਧ ਦਿੱਤੀ ਹੈ, ਚੰਗੇ ਸੰਸਕਾਰ ਦਿੱਤੇ ਨੇ। ਅਮਿਤੋਜ ਮਾਨ ਜੀ ਜੋ ਅੱਜ ਸਮਾਜਿਕ ਖੇਤਰ ਦੇ ਵਿੱਚ ਵੱਖ ਵੱਖ ਖੇਤਰਾਂ 'ਚ ਜਿਹੜੀ ਸੇਵਾ ਨਿਭਾ ਰਹੇ ਨੇ, ਉਹਦਾ ਸਿਹਰਾ ਵੀ ਬੀਬੀ ਜੀ ਨੂੰ ਜਾਂਦਾ ਹੈ।
ਇਆਲੀ ਸਾਹਿਬ, ਜਿਵੇਂ ਹੁਣ ਮਾਨ ਸਾਹਿਬ ਦੇ ਨਾਲ ਤੁਹਾਡੇ ਕਾਫੀ ਲਿੰਕ ਹੈ ਚੰਗੇ, ਤਾਂ ਕਿਤੇ ਨਾ ਕਿਤੇ ਤਾਂ ਮਾਤਾ ਗੁਰਨਾਮ ਕੌਰ ਦੇ ਨਾਲ ਵੀ ਤੁਹਾਡੀ ਗੱਲਬਾਤ ਹੋਈ ਹੋਣੀ, ਪਹੁੰਚੇ ਹੋਵੋਗੇ ਤੁਸੀਂ ਕਰ।
ਨਹੀਂ, ਕੁਦਰਤੀ ਸਾਡਾ ਕਦੇ ਸਬੱਬ ਬਣਿਆ ਨਹੀਂ ਮਿਲਣ ਦਾ, ਲੇਕਿਨ ਮਾਨ ਸਾਹਿਬ ਤਾਂ ਮਿਲਦੇ ਰਹੇ, ਅਮਿਤੋਜ ਨੂੰ ਮਿਲਦੇ ਰਹਿੰਦੇ ਹਾਂ। ਲੇਕਿਨ ਜੋ ਦੱਸਿਆ ਗਿਆ ਮਾਤਾ ਜੀ ਦੇ ਬਾਰੇ ਤੇ ਬਈ ਬਹੁਤ ਵਧੀਆ ਸੁਭਾਅ ਸੀਗਾ ਉਹਨਾਂ ਦੀ, ਬੜੀ ਵਧੀਆ ਵਧੀਆ ਸੋਚ ਸੀਗੀ। ਸੋ ਬਾਕੀ ਬੱਚਿਆਂ 'ਚੋਂ ਪਤਾ ਲੱਗ ਜਾਂਦਾ ਨਾ, ਮਾਂ ਦਾ ਤਾਂ ਅੱਗੇ ਜਿਹੜੀ ਔਲਾਦ ਤੋਂ ਪਤਾ ਲੱਗ ਜਾਂਦਾ ਕਿ, ਸੋ ਇਸ ਲਈ ਉਹਨਾਂ ਨੇ ਚੰਗੀ ਸੇਧ ਦਿੱਤੀ ਆਪਣੇ ਬੱਚਿਆਂ ਨੂੰ।
Thank you very much. ਤਾਂ ਇਹ ਸਨ ਐਮਐਲਏ ਮਨਪ੍ਰੀਤ ਸਿੰਘ ਇਆਲੀ, ਇੱਥੇ ਪਹੁੰਚੇ ਆ ਅੱਜ ਅੰਤਿਮ ਅਰਦਾਸ ਦੇ ਵਿੱਚ। ਹੋਰ ਵੀ ਜਿਹੜੀਆਂ ਮਹਾਨ ਸ਼ਖਸੀਅਤਾਂ ਇੱਥੇ ਪਹੁੰਚਣਗੀਆਂ, ਉਹਨਾਂ ਦੇ ਨਾਲ ਹੀ ਗੱਲਬਾਤ ਕਰਾਂਗੇ। ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਗੁਰਤੇਜ ਖੋਸਾ ਜੀ ਵੀ ਪਹੁੰਚੇ ਆ। ਖੋਸਾ ਸਾਹਿਬ, ਅੱਜ ਅੰਤਿਮ ਅਰਦਾਸ ਦੇ ਵਿੱਚ ਪਹੁੰਚੇ ਹੋ।
ਹਾਂਜੀ, ਸਾਡੇ ਹਲਕੇ ਦੇ ਬਹੁਤ ਹੀ ਪ੍ਰਸਿੱਧ ਗੀਤਕਾਰ ਅਤੇ ਸਤਿਕਾਰਤ ਹਸਤੀ ਨੇ ਬਾਬੂ ਸਿੰਘ ਮਾਨ। ਉਹਨਾਂ ਦੇ ਧਰਮ ਪਤਨੀ ਗੁਰਨਾਮ ਕੌਰ ਜੀ ਪਿਛਲੇ ਦਿਨੀ ਸਦੀਵੀ ਵਿਛੋੜਾ ਦੇ ਗਏ ਸਨ। ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੋਣ ਆਏ ਆ। ਅੰਤਿਮ ਅਰਦਾਸ ਆ, ਪ੍ਰਮਾਤਮਾ ਅੱਗੇ ਇਹੀ ਆਸ ਕਰਦੇ ਆ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣਗੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਗੇ।
ਤੁਹਾਡੇ ਜ਼ਿਲ੍ਹੇ ਦੇ, ਤੁਹਾਡੇ ਹਲਕੇ ਦੇ ਏਰੀਏ ਦੇ ਹੈ, ਕਾਫੀ ਦੁੱਖ ਲੱਗਿਆ ਹੋਣਾ ਫਿਰ।
ਹਾਂਜੀ, ਵੇਖੋ, ਇੱਕ ਜਿਹੜੀ ਹਸਤੀ ਮਸ਼ਹੂਰ ਹਸਤੀ ਹੁੰਦੀ ਆ, ਉਹਨਾਂ ਦਾ ਪਰਿਵਾਰ ਨੂੰ ਸੰਭਾਲਣਾ, ਉਹਨਾਂ ਦਾ ਇਸ ਸਮਾਜ ਦੇ ਵਿੱਚ ਯੋਗਦਾਨ, ਉਹ ਇੱਕ ਇਤਿਹਾਸਕ ਹੁੰਦਾ। ਲੋਕ ਉਹਨਾਂ ਨੂੰ ਪਿਆਰ ਕਰਦੇ ਆ ਤੇ ਕਾਫੀ ਰਸ਼ ਆ, ਇੱਥੋਂ ਪਤਾ ਲੱਗਦਾ ਕਿ ਉਹਨਾਂ ਦੀ ਲੋਕਪ੍ਰਿਅਤਾ।
ਤਾਂ ਐਮਐਲਏ ਸਾਹਿਬ ਪਹੁੰਚੇ ਨੇ, ਗੁਰਦਿੱਤ ਸਿੰਘ ਸੇਖੋਂ, ਗੱਲਬਾਤ ਕਰਦੇ ਆ। ਐਮਐਲਏ ਸਾਹਿਬ, ਤੁਹਾਡੇ ਹਲਕੇ ਦੀ ਮਹਾਨ ਸ਼ਖਸੀਅਤ ਹੈ ਬਾਬੂ ਸਿੰਘ ਮਾਨ, ਜਿਨ੍ਹਾਂ ਦੇ ਧਰਮ ਪਤਨੀ ਚਲੇ ਗਏ, ਅੱਜ ਤੁਸੀਂ ਪਹੁੰਚੇ ਹੋ।
ਦੇਖੋ, ਸਰਦਾਰ ਬਾਬੂ ਸਿੰਘ ਮਾਨ ਜੀ ਦੇ ਧਰਮ ਪਤਨੀ ਹੈ ਔਰ ਮੇਰੇ ਵੱਡੇ ਵੀਰ ਅਮਿਤੋਜ ਮਾਨ ਜੀ ਦੇ ਮਾਤਾ ਜੀ ਹੈ, ਕਿਉਂਕਿ ਇਹਨਾਂ ਨਾਲ ਅੱਜ ਦਾ ਵਾਹ ਨਹੀਂ, ਕਿਉਂਕਿ ਬਾਈ ਅਮਿਤੋਜ ਮਾਨ ਤੇ ਮੇਰੇ ਵੱਡੇ ਬਾਈ ਸਰਜੀਤ ਇਹ ਇਕੱਠੇ ਪੜ੍ਹਦੇ ਰਹੇ ਆ, ਹੋਸਟਲ ਦੇ ਵਿੱਚ ਇਕੱਠੇ ਕਲਾਸਰੂਮ ਕਲਾਸਮੇਟ ਆਪਣਾ ਜਿਹੜਾ ਇਹਨਾਂ ਦਾ ਜਿਹੜਾ ਕੱਲ ਇਕੱਠੇ ਇੱਕੋ ਰੂਮ ਦੇ ਵਿੱਚ ਰਹਿੰਦੇ, ਰੂਮਮੇਟ ਰਹੇ ਆ। ਸੋ ਬਹੁਤ ਪੁਰਾਣੇ ਸਮੇਂ ਤੋਂ ਪਰਿਵਾਰ ਨੂੰ ਜਾਣਦੇ ਆ। ਮਾਤਾ ਜੀ ਦੇ ਜਾਣ ਨਾਲ ਜਿੱਥੇ ਪਰਿਵਾਰ ਨੂੰ ਘਾਟਾ ਪਿਆ, ਉੱਥੇ ਇਲਾਕੇ ਨੂੰ ਘਾਟਾ ਪਿਆ, ਕਿਉਂਕਿ ਇਹ ਜਿਹੀਆਂ ਸ਼ਖਸੀਅਤਾਂ ਜਿਹੜੀਆਂ ਬਣਦੀਆਂ ਉਹ ਪਰਿਵਾਰ ਦੇ ਵਿੱਚ ਸਾਡੀਆਂ ਨਾ ਮਾਤਾਵਾਂ ਦੇ ਸਿਰ ਤੇ, ਕਿਉਂਕਿ ਜਿਹਦੇ ਕੋਲ ਚਾਰ ਬੰਦੇ ਆਉਂਦੇ ਆ ਉਹੀ ਤਰੱਕੀ ਕਰਦਾ। ਤਾਂ ਇਹ ਘਰਾਂ ਦੇ ਵਿੱਚ ਰੌਣਕਾਂ ਸਾਡੀਆਂ ਮਾਵਾਂ ਦੇ ਸਿਰ ਤੇ ਲੱਗਦੀਆਂ ਸੀ ਔਰ ਅੱਜ ਸਾਨੂੰ ਸਾਰੇ ਇਲਾਕੇ ਨੂੰ ਜਿਹੜਾ ਬਹੁਤ ਵੱਡਾ ਘਾਟਾ ਪਿਆ।
ਮਾਤਾ ਦੇ ਨਾਲ ਕਿਤੇ ਸੰਪਰਕ ਹੋਇਆ ਕਿਸੇ ਟਾਈਮ ਤੁਹਾਡਾ?
ਨਹੀਂ, ਬਹੁਤ ਵਾਰ ਜੀ, ਬਹੁਤ ਮਤਲਬ ਸਾਡਾ ਤਾਂ ਇੱਕ ਘਰ ਸੀ, ਬਾਈ ਅਮਿਤੋਜ ਵੀ ਸਾਡੇ ਘਰੇ ਆਉਂਦੇ ਜਾਂਦੇ ਰਹਿੰਦੇ ਸੀ। ਬਾਈ ਹੁਣੀ ਅਸੀਂ ਛੋਟੇ ਸੀ ਪਰ ਫਿਰ ਵੀ ਅਸੀਂ ਕਈ ਵਾਰੀ ਉਹਨਾਂ ਦੇ ਨਾਲ ਇੱਥੇ ਆਉਣਾ, ਤਾਂ ਬੜਾ ਚੰਗਾ ਸੁਭਾਅ ਸੀ, ਬੜੇ ਪਿਆਰ ਨਾਲ ਸਮਝਾਉਂਦੇ ਸੀ, ਦੁਨੀਆ 'ਚ ਚੱਲਣ ਦੀ ਜਾਂਚ ਵੀ ਦੱਸਦੇ ਸੀ ਵੀ ਬੇਟਾ ਇੱਥੋਂ ਬਚਣਾ ਹੈ, ਇਹਨਾਂ ਕੰਮਾਂ ਤੋਂ ਬਚ ਕੇ ਰਹਿਣਾ ਹੈ, ਆਹ ਕੰਮ ਕਰਨੇ ਆ, ਸਮਾਜ ਤੁਹਾਡਾ ਨਾਂ ਹੋਊਗਾ। ਸੋ ਅੱਜ ਜਿੱਥੇ ਮੈਂ ਬਾਈ ਅਮਿਤੋਜ ਉੱਤੇ ਦੱਸ ਰਿਹਾ ਸੀ, ਮੈਂ ਸੁਣ ਰਿਹਾ ਸੀ ਕਿ ਆਹ ਰਾਹਾਂ ਮੈਂ ਪਹਿਲੀ ਵਾਰੀ ਆਪਦੀ ਮਾਂ ਦੀ ਉਂਗਲ ਫੜ ਕੇ, ਮਤਲਬ ਅੱਜ ਤੱਕ ਜਿੱਥੇ ਅਸੀਂ ਪਹੁੰਚੇ ਇਹਨਾਂ ਸਾਡੀਆਂ ਮਾਵਾਂ ਦੇ ਸਿਰ ਤੇ, ਉਹਨਾਂ ਦੇ ਦਿੱਤੇ ਹੋਏ ਉਹ ਉਪਦੇਸ਼ ਦੇ ਸਿਰ ਤੇ ਹੀ ਪਹੁੰਚੇ ਹਾਂ, ਚਾਹੇ ਅਮਿਤੋਜ ਹੈ ਚਾਹੇ ਅਸੀਂ, ਸਾਰੇ ਇਹਨਾਂ ਮਾਵਾਂ ਦੀਆਂ ਦੁਆਵਾਂ ਨਾਲ ਹੀ।
ਬਾਬੂ ਸਿੰਘ ਮਾਨ ਦੀ ਗੱਲ ਕਰੀਏ, ਉਹਨਾਂ ਨੂੰ ਵੀ ਬਹੁਤ ਵੱਡਾ ਸਾਥ ਮਿਲਿਆ ਹੋਣਾ ਹੁਣ ਪਰ, ਤੇ ਅਮਿਤੋਜ ਮਾਨ ਨੂੰ ਵੀ ਹੁਣ ਤੱਕ ਮਾਤਾ ਦਾ।
ਦੇਖੋ, ਮਾਨ ਸਾਹਿਬ ਨੇ ਸਾਰੀ ਜ਼ਿੰਦਗੀ ਜੇ ਘਰੇ ਹੁੰਦੇ ਸੀ ਤਾਂ ਵੀ, ਤੇ ਜੇ ਘਰੋਂ ਬਾਹਰ ਹੁੰਦੇ ਸੀ ਤਾਂ ਉਹ ਮਾਤਾ ਜੀ ਘਰ ਦੀ ਜ਼ਿੰਮੇਵਾਰੀ ਸਾਂਭਦੇ ਸੀ, ਜੋ ਖੇਤੀਬਾੜੀ ਵੀ ਦੇਖਦੇ ਸੀ, ਸਾਰਾ ਕੁਝ ਦੇਖਦੇ ਸੀ। ਮਤਲਬ ਬੜਾ ਵੱਡਾ ਸਹਿਯੋਗ ਮਾਤਾ ਜੀ ਨੇ ਮਾਨ ਸਾਹਿਬ ਨੂੰ ਦਿੱਤਾ, ਅਮਿਤੋਜ ਨੂੰ ਦਿੱਤਾ, ਤਾਂ ਹੀ ਅੱਜ ਪਰਿਵਾਰ ਦਾ ਨਾਂ ਦੁਨੀਆ ਦੇ ਵਿੱਚ।
ਤਾਂ ਪ੍ਰਸਿੱਧ ਕਲਾਕਾਰ ਹਰਿੰਦਰ ਸੰਧੂ ਜੀ ਵੀ ਅੱਜ ਮਾਤਾ ਦੇ ਅੰਤਿਮ ਅਰਦਾਸ ਦੇ ਵਿੱਚ ਪਹੁੰਚੇ ਆ। ਸੰਧੂ ਸਾਹਿਬ, ਬਹੁਤ ਦੁੱਖ ਲੱਗਿਆ ਹੋਣਾ?
ਬਹੁਤ ਜ਼ਿਆਦਾ ਜੀ, ਮੈਂ ਕਿਉਂਕਿ ਬਹੁਤ ਜ਼ਿਆਦਾ ਪਿਆਰ ਸੀ ਸਾਡੇ ਇਸ ਪਰਿਵਾਰ ਦੇ ਨਾਲ, ਔਰ ਮੇਰੇ ਮੰਮੀ ਡੈਡੀ ਇਕੱਠੇ ਇਸੇ ਮਰਾੜੀ ਸਰਵਿਸ ਵੀ ਕੀਤੀ ਹੈ ਤਾਈ ਜੀ ਹੋਰਾਂ ਨਾਲ, ਤੇ ਮੇਰੇ ਲਈ ਬੜਾ ਪਿਆਰ ਕਰਦੇ ਸੀ। ਔਰ ਮੈਂ ਜਦੋਂ ਕਲਾਕਾਰ ਬਣਦਾ ਬਣਦਾ ਸੀ ਤੇ ਮਾਨ ਸਾਹਿਬ ਕੋਲ ਸਿਫਾਰਿਸ਼ ਵੀ ਕਰਦੇ ਕਿ ਬੱਚੇ ਦਾ ਖਿਆਲ ਰੱਖਿਓ, ਇਹਨੂੰ ਆਪਾਂ ਕਲਾਕਾਰ ਬਣਾਉਣਾ। ਸੋ ਅੱਜ ਬਹੁਤ ਆਸ਼ੀਰਵਾਦ ਉਹਨਾਂ ਦਾ, ਤੇ ਪਰ ਬੜਾ ਘਾਟਾ ਪਿਆ ਉਹਨਾਂ ਦੇ ਜਾਣ ਦਾ, ਦੁੱਖ ਹੈ, ਬਹੁਤ ਜ਼ਿਆਦਾ ਦੁੱਖ ਹੈ।
ਮਾਤਾ ਦੇ ਹੱਥ ਦਾ ਬਣਾਇਆ ਖਾਣਾ ਹੀ ਬਹੁਤ ਖਾਧਾ ਹੋਣਾ ਤੁਸੀਂ?
ਆ ਬਸ ਜਦੋਂ ਉਦੋਂ ਬਚਪਨ ਹੈ, ਕਈ ਗੱਲਾਂ ਤਾਂ ਆਪਾਂ ਨੂੰ ਯਾਦ ਵੀ ਨਹੀਂ ਰਹਿੰਦੀਆਂ। ਮੈਂ ਪੁਰਾਣੀ ਬਹੁਤ ਨਿੱਕਾ ਹੁੰਦਾ ਸੀ ਉਦੋਂ ਮੈਂ ਜਦੋਂ ਇਹਨਾਂ ਕੋਲੇ ਆਉਣਾ, ਕਿਉਂਕਿ ਮੇਰਾ ਪਿੰਡ ਵੀਰੇ ਵਾਲਾ ਨਾਲ ਹੀ ਹੈ, ਤੇ ਮੰਮੀ ਡੈਡੀ ਪੜ੍ਹਾਉਂਦੇ, ਕਈ ਵਾਰੀ ਉਹਨਾਂ ਨਾਲ ਆ ਜਾਣਾ ਤੇ ਇੱਥੇ ਇਹਨਾਂ ਕੋਲ ਹੀ ਖੇਡਦੇ ਰਹੀਦਾ ਸੀਗਾ। ਬਹੁਤ ਬਹੁਤ ਪਿਆਰ, ਬਹੁਤ ਪਿਆਰ ਕਰਦੇ ਸੀ।
ਸੰਧੂ ਸਾਹਿਬ, ਦੁੱਖ ਦੀ ਘੜੀ ਚੱਲ ਰਹੀ ਆ ਮਹੀਨੇ ਦੇ ਵਿੱਚ, ਕਲਾਕਾਰਾਂ ਦੇ ਪਰਿਵਾਰਾਂ ਜਾ ਰਹੇ ਆ, ਕਲਾਕਾਰ ਜਾ ਰਹੇ ਆ।
ਬਸ ਵੈਸੇ ਤਾਂ ਸਾਰਿਆਂ ਨੇ ਵਾਰੀ ਵਾਰੀ ਜਾਣਾ ਹੀ ਹੈ ਜੀ, ਪਰ ਕਾਫੀ ਕਲਾਕਾਰ ਆ ਸਾਡੇ ਜਿਹੜੇ ਤੁਰ ਗਏ, ਜਿਵੇਂ ਰਾਜਵੀਰ ਜਵੰਦਾ ਬਾਈ ਜੀ, ਚਰਨਜੀਤ ਹੂਜਾ ਸਾਹਿਬ, ਸਾਡੇ ਇੱਕ ਮੁੰਡਾ ਗੁਰਮੀਤ ਹੁੰਦਾ ਸੀਗਾ ਮਾਨ, ਹੋਰ ਵੀ ਬੜੇ ਆਰਟਿਸਟ, ਤੇ ਦੁੱਖ ਹੈ ਜੀ, ਬਹੁਤ ਦੁੱਖ।
ਜੱਸੀ, ਦੁੱਖ ਲੱਗਿਆ?
ਹਾਂਜੀ, ਬਹੁਤ ਦੁੱਖ ਹੋਇਆ। ਮੈਂ ਦੱਸਣਾ ਚਾਹੁੰਦਾ ਵੀ ਮਾਨਯੋਗ ਮੈਡਮ ਗੁਰਨਾਮ ਕੌਰ ਜੀ ਮਾਨ ਔਰ ਮੈਂ, ਅਸੀਂ ਇਕੱਠੇ ਨੌਕਰੀ ਕੀਤੀ ਹੈ। ਉਹ ਸਾਡੇ ਸੈਂਟਰ ਇੱਥੇ ਮਰਾੜ ਦੇ ਸੈਂਟਰ ਹੈਡ ਟੀਚਰ ਸੀ ਤੇ ਮੈਂ ਐਲ ਪੜ੍ਹਾਉਂਦਾ ਸੀ। ਸ਼ੁਰੂਆਤੀ ਦਿਨਾਂ ਦੇ ਵਿੱਚ ਅਸੀਂ ਬਹੁਤ ਕੁਝ ਉਹਨਾਂ ਦੇ ਕੋਲੋਂ ਸਿੱਖਿਆ ਤੇ ਹਮੇਸ਼ਾ ਸਾਨੂੰ ਇੱਕ ਗੱਲ ਕਹਿੰਦੇ ਸੀ ਵੀ ਸਾਡੇ ਕੋਲੇ ਜਿਹੜੇ ਬੱਚੇ ਪੜ੍ਹਦੇ ਆ ਉਹ ਲੋੜਵੰਦ ਪਰਿਵਾਰਾਂ ਦੇ ਬੱਚੇ ਆ, ਤਕੜੇ ਹੋ ਕੇ ਆਪਾਂ ਉਹਨਾਂ ਦੀ ਬਾਂਹ ਫੜਨੀ ਹੈ, ਤੇ ਉਹ ਹਮੇਸ਼ਾ ਸਾਡੀਆਂ ਯਾਦਾਂ ਦੇ ਵਿੱਚ ਵਸੇ ਰਹਿਣਗੇ। ਤੇ ਅਸੀਂ ਉਹਨਾਂ ਤੋਂ ਪ੍ਰੇਰਨਾ ਲੈ ਕੇ ਪਹਿਲਾਂ ਵੀ ਕੁਝ ਨਾ ਕੁਝ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਜਦ ਤੱਕ ਸਰਵਿਸ ਦੇ ਵਿੱਚ ਰਵਾਂਗੇ ਉਹਨਾਂ ਦੇ ਆਸ਼ੀਰਵਾਦ ਨਾਲ ਹੋਰ ਤਕੜੇ ਹੋ ਕੇ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਦੀ ਬਿਹਤਰੀ ਲਈ ਕੁਝ ਨਾ ਕੁਝ ਕਰਦੇ ਰਵਾਂਗੇ।
ਮਾਂ ਦੇ ਰੂਪ ਦਾ ਦੁੱਖ ਲੱਗਿਆ ਹੋਣਾ ਫਿਰ ਤਾਂ?
ਹਾਂ ਬਿਲਕੁਲ ਜੀ, ਇਹ ਤਾਂ ਕੁਦਰਤੀ ਗੱਲ ਹੈ ਕਿਉਂਕਿ ਗੁਰੂ ਹੈ ਜਿਹੜਾ, ਗੁਰੂ ਹਮੇਸ਼ਾ ਮਾਤਾ ਪਿਤਾ ਦੇ ਸਮਾਨ ਹੀ ਹੁੰਦਾ ਹੈ ਤੇ ਸਾਡੇ ਸ਼ੁਰੂਆਤੀ ਦਿਨਾਂ ਦੇ ਅਧਿਆਪਨ ਖੇਤਰ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਨਾਮ ਤੇ ਸਾਨੂੰ ਬਹੁਤ ਵੱਡਾ ਆਸ਼ੀਰਵਾਦ ਸੀ।
ਧੰਨਵਾਦ। ਆਂਵਲਾ ਸਾਹਿਬ, ਅੱਜ ਦੁੱਖ ਦੀ ਘੜੀ ਦੇ ਵਿੱਚ ਪਹੁੰਚੇ।
ਸਾਰੇ ਅੱਜ ਦੁੱਖ ਦੀ ਘੜੀ ਦੇ ਵਿੱਚ ਪਹੁੰਚੇ ਹਾਂ ਤੇ ਮਾਤਾ ਜੀ ਨੇ ਜੋ ਸਿੱਖਿਆ ਦਿੱਤੀ ਸਾਰੇ ਵੀਰਾਂ ਨੇ ਉਹੀ ਦੱਸਿਆ, ਔਰ ਬੜਾ ਅਫਸੋਸ ਅੱਜ ਮਰਾੜ ਪਿੰਡ ਨੂੰ ਵੀ ਬਹੁਤ ਨੁਕਸਾਨ ਹੋਇਆ, ਸਾਰੇ ਇਲਾਕੇ ਨੂੰ, ਤੇ ਪਰ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ, ਆਪਦੇ ਚਰਨਾਂ 'ਚ ਸਥਾਨ ਦੇਣ, ਔਰ ਜੋ ਉਹਨਾਂ ਨੇ ਸਿੱਖਿਆ ਦਿੱਤੀ ਹੈ ਅਸੀਂ ਉਹ ਸਿੱਖਿਆ ਦੇ ਉੱਤੇ ਅੱਗੇ ਵਧੀਏ।
ਤੁਹਾਡੇ ਜ਼ਿਆਦਾ ਸੰਬੰਧ ਬਾਬੂ ਮਾਨ ਨਾਲ ਰਹੇ ਆ ਜਾਂ ਅਮਿਤੋਜ ਮਾਨ ਨਾਲ?
ਨਹੀਂ, ਬਾਬੂ ਮਾਨ ਜੀ ਨਾਲ ਪ੍ਰੇਮ ਹੈ ਸਾਡਾ, ਮਿਲਦੇ ਰਹੀਦਾ, ਉਹਨਾਂ ਦੇ ਵਿਚਾਰ ਸੁਣੀਦੇ ਆ, ਉਹਨਾਂ ਦੇ ਵਿਚਾਰਾਂ ਤੇ ਅਮਲ ਕਰੀਦਾ।
ਐਮਐਲਏ ਦੇਵਮਾਨ ਜੀ ਵੀ ਪਹੁੰਚੇ ਆ। ਐਮਐਲਏ ਸਾਹਿਬ, ਤੁਹਾਨੂੰ ਵੀ ਅੱਜ ਪਹੁੰਚਣਾ ਪੈ ਗਿਆ।
ਉਹ ਬੜੀ ਦੁੱਖ ਦੀ ਘੜੀ ਹੈ ਜੀ। ਬਾਬੂ ਸਿੰਘ ਮਾਨ ਮਰਾਣਾ ਵਾਲੇ ਬਹੁਤ ਵੱਡਾ ਨਾਂ ਹੈ ਜੀ ਪੰਜਾਬੀ ਸੰਗੀਤ ਦੇ ਵਿੱਚ। ਉਹਨਾਂ ਦੇ ਧਰਮ ਪਤਨੀ ਇਸ ਸੰਸਾਰ ਦੇ ਵਿੱਚ ਨਹੀਂ ਰਹੇ ਔਰ ਮੇਰਾ ਬੜਾ ਪੁਰਾਣਾ ਵਾਸਤਾ ਜੀ ਬਾਬੂ ਸਿੰਘ ਮਾਨ ਸਾਹਿਬ ਉਹਨਾਂ। ਇਹਨਾਂ ਦੇ ਬੇਟੇ ਅਮਿਤੋਜ ਮਾਨ ਸਾਹਿਬ ਮੇਰੇ ਬਹੁਤ ਪਰਮ ਮਿੱਤਰ ਨੇ ਤੇ ਅੱਜ ਅੰਤਿਮ ਅਰਦਾਸ ਹੈ ਜੀ। ਮੈਂ ਸਪੈਸ਼ਲ ਅੰਤਿਮ ਅਰਦਾਸ ਦੇ ਵਿੱਚ ਪਹੁੰਚੇ ਹਾਂ ਔਰ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਦੋਧੜੀ।
ਐਮਐਲਏ ਸਾਹਿਬ, ਜਿਵੇਂ ਹੁਣ ਤੁਸੀਂ ਖੁਦ ਜਿਹੜੇ ਕਲਾਕਾਰੀ ਦੇ ਖੇਤਰ ਦੇ ਵਿੱਚ ਹੋ ਤੇ ਮਾਤਾ ਦੇ ਨਾਲ ਸੰਪਰਕ ਹੋਇਆ ਕਿਤੇ, ਉਹਨਾਂ ਦੇ ਹੱਥਾਂ ਦਾ ਖਾਣਾ ਖਾਧਾ ਹੋਵੇ?
ਹੈ ਨਹੀਂ, ਦੋ ਤਿੰਨ ਵਾਰੀ ਮਿਲਣ ਦਾ ਮੌਕਾ ਮਿਲਿਆ ਜੀ, ਪਰ ਕੋਈ ਇੱਦੀ ਗੂੜ੍ਹੀ ਸਾਂਝ ਵਾਲੀ ਨਹੀਂ ਕੋਈ ਮੈਂ ਕੋਈ ਗੱਲ ਦੱਸ ਸਕਦਾ। ਪਰ ਜਿਵੇਂ ਮਾਨ ਸਾਹਿਬ ਹੋਰਾਂ ਨਾਲ ਤਾਂ ਅਸੀਂ ਬੰਬੇ ਵੀ ਇਕੱਠੇ ਰਹੇ ਹਾਂ ਜੀ ਤੇ ਚੰਡੀਗੜ੍ਹ ਬਹੁਤ ਵਾਰੀ ਮਿਲੇ ਹਾਂ, ਮਿਲਦੇ ਰਹਿੰਦੇ ਜੀ। ਬਾਬੂ ਸਿੰਘ ਮਾਨ ਜੀ ਹੋਰਾਂ ਨੂੰ ਤਾਂ, ਅਮਿਤੋਜ ਮਾਨ ਸਾਹਿਬ ਨੂੰ ਤਾਂ ਭਰਾ ਹੀ ਨੇ ਜੀ, ਉਹਨਾਂ ਨਾਲ ਤਾਂ ਅਸੀਂ ਹਵਾਈ ਫਿਲਮ ਉਦੋਂ ਇਕੱਠੇ ਸੀ ਬਣਾਈ ਸੀਗੀ। ਤੇ ਪਰ ਮੇਰੀ ਸਵੇਰੇ ਅਮਿਤੋਜ ਮਾਨ ਸਾਹਿਬ ਨਾਲ ਗੱਲ ਹੋਈ ਤੇ ਬੜਾ ਮਾਂ ਜਿਹੜੀ ਹੈ ਨਾ ਜੀ, ਮਾਂ ਤੇ ਬਾਪ ਇਹ ਦੋ ਰਿਸ਼ਤੇ ਨੇ ਜਿਨ੍ਹਾਂ ਦੀ ਕੋਈ ਕੀਮਤ ਨਹੀਂ ਹੈ ਦੁਨੀਆ ਤੇ। ਔਰ ਮਾਂ ਬਾਪ ਕਿਸੇ ਦਾ ਵੀ ਹੋਵੇ ਜੀ, ਤੇ ਉਹਦੀ ਬੜੀ ਵੱਡੀ ਇੰਪੋਰਟੈਂਟ ਆਪਣੀ ਲਾਈਫ ਦੇ ਵਿੱਚ, ਔਰ ਮਾਂ ਬਾਪ ਦੀ ਕਦਰ ਕਰੋ।
ਯਾਨੀ ਕਿ ਆਪਾਂ ਕਹਿ ਸਕਦੇ ਹਾਂ ਬਾਬੂ ਮਾਨ ਤੇ ਅਮਿਤੋਜ ਮਾਨ ਇੱਥੋਂ ਤੱਕ ਪਹੁੰਚੇ ਆ, ਇਹਨਾਂ ਦਾ ਸਹਿਯੋਗ ਬਹੁਤ ਰਿਹਾ ਹੈ।
ਬਿਲਕੁਲ ਜੀ ਬਿਲਕੁਲ। ਬਾਬੂ ਸਿੰਘ ਮਾਨ ਸਾਹਿਬ ਤਾਂ ਇੱਕ ਐਸਾ ਬੂਟਾ ਨੇ ਜੀ, ਇੱਕ ਐਸਾ ਬੋਹੜ ਹੈ ਪੰਜਾਬ ਦੀ ਧਰਤੀ ਤੇ, ਜਿਨ੍ਹਾਂ ਦਾ ਮੇਰਾ ਖਿਆਲ ਪੂਰੀ ਦੁਨੀਆ ਦੇ ਵਿੱਚ ਜਿੱਥੇ ਪੰਜਾਬੀ ਵਸਦੇ ਨੇ, ਬਾਬੂ ਸਿੰਘ ਮਾਨ ਜੀ ਨੂੰ ਕੌਣ ਨਹੀਂ ਜਾਣਦਾ। ਇਹਨਾਂ ਦੇ ਗੀਤ ਜਿਹੜੇ ਆ ਖੁਸ਼ਬੂ ਨੇ ਪੰਜਾਬ ਦੀ, ਔਰ ਅੱਜ ਵੀ ਸੁਣਦੇ ਨੇ। ਔਰ ਬਾਬੂ ਸਿੰਘ ਮਾਨ ਸਾਹਿਬ ਉਹਨਾਂ ਦੀ ਕਲਮ ਜਿਹੜੀ ਆ ਜੀ, ਉਹ ਆਪਣਾ ਇੱਕ ਵੱਖਰਾ ਮੁਕਾਮ ਰੱਖਦੀ ਹੈ। ਬਾਬੂ ਸਿੰਘ ਮਾਨ ਵਰਗਾ ਨਹੀਂ ਕੋਈ ਬਣ ਸਕਦਾ ਜੀ।
ਧੰਨਵਾਦ। ਸਚਨ ਔਜਾ ਜੀ ਪਹੁੰਚੇ ਹੈ। ਔਜਾ ਸਾਹਿਬ, ਕਾਫੀ ਦੁੱਖ ਦੀ ਘੜੀ ਲੱਗੀ ਹੋਣੀ ਅੱਜ।
ਹਾਂਜੀ, ਬਹੁਤ ਅਫਸੋਸ ਲੱਗਿਆ ਜੀ ਸਾਨੂੰ, ਔਰ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਮਾਤਾ ਦੇ ਨਾਲ ਸੰਪਰਕ ਹੋਇਆ ਕਿਤੇ, ਉਹਨਾਂ ਦੇ ਹੱਥਾਂ ਦਾ ਖਾਣਾ ਖਾਧਾ ਕਿਤੇ?
ਮੇਰਾ ਨਹੀਂ ਕਦੇ ਹੋਇਆ। ਮੈਂ ਸਿਰਫ ਮਾਨ ਸਾਹਿਬ ਨਾਲ ਮੇਰਾ ਰਿਹਾ ਰਾਬਤਾ ਹਮੇਸ਼ਾ, ਵੱਡੇ ਨੇ, ਬਜ਼ੁਰਗ ਨੇ ਸਾਡੇ, ਸੋ ਅਸੀਂ ਉਹਨਾਂ ਦੇ ਨਾਲ ਇਸ ਦੁੱਖ ਦੀ ਘੜੀ 'ਚ ਨਾਲ ਖੜੇ ਹਾਂ ਉਹਨਾਂ ਦੇ।
ਬਾਈ, ਕਿੰਨਾ ਕੁ ਦੁੱਖ ਲੱਗਿਆ ਫਿਰ ਅੱਜ?
ਹਾਂਜੀ ਭਾਜੀ, ਦੁੱਖ ਤੇ ਹੈਗਾ ਜੀ, ਮਾਤਾ ਸਾਡੀ ਗਈ ਤੇ ਦੁੱਖ ਤੇ ਲੱਗੇਗਾ ਹੀ ਜੀ।
ਮਾਤਾ ਦਾ ਰੂਪ ਕਰ ਰਹੇ ਹੋ ਤੇ ਫਿਰ ਹੱਥਾਂ ਦਾ ਖਾਣਾ ਵੀ ਖਾਧਾ ਹੋਣਾ ਉਹਨਾਂ ਦਾ?
ਬਹੁਤ ਖਾਣਾ ਖਾਧਾ ਜੀ, ਬਹੁਤ ਜ਼ਿਆਦਾ, ਇੱਥੇ ਵੀ ਖਾਧਾ, ਉੱਥੇ ਵੀ ਬਹੁਤ ਖਾਧਾ। Thank
ਦੁੱਖ ਦੀ ਘੜੀ ਦੇ ਵਿੱਚ ਪਹੁੰਚੇ ਆ ਤੁਸੀਂ।
ਹਾਂਜੀ, ਅੱਜ ਆਪਣੇ ਉਰੇ ਬਾਬੂ ਸਿੰਘ ਬਰਾੜ ਜੀ ਦੇ ਮਿਸਿਸ ਦਾ ਭੋਗ ਸੀਗਾ, ਅੰਤਿਮ ਅਰਦਾਸ ਸੀ, ਉਹਦੇ ਵਿੱਚ ਸ਼ਾਮਲ ਹੋਣ ਆਏ ਸੀ। ਮਹਾਰਾਜ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਤੁਹਾਡੇ ਫਿਰ ਸੰਬੰਧ ਰਹੇ ਜਾਂ ਮਾਨ ਸਾਹਿਬ ਨਾਲ ਰਹੇ ਆ ਜਾਂ
ਨਹੀਂ, ਮੇਰੇ ਕੋਈ ਸੰਬੰਧ ਨਹੀਂ ਰਹੇ ਜੀ। ਹਾਂ ਹਾਂਜੀ, ਮੈਂ ਦੁੱਖ ਦੀ ਘੜੀ 'ਚ ਹੀ ਆਇਆ ਹਾਂ।
ਤੁਸੀਂ ਦੁੱਖ ਦੀ ਘੜੀ ਦੇ ਵਿੱਚ ਹੀ ਆਏ? ਸਮੰਦਰ ਜੀ, ਅੱਜ ਮਾਤਾ ਦੀ ਅੰਤਿਮ ਅਰਦਾਸ ਦੇ ਵਿੱਚ ਪਹੁੰਚੇ ਹੋ।
ਮੈਂ ਉਹਨਾਂ ਦੇ ਹੱਥਾਂ ਤੋਂ ਬੜੇ ਲੰਗਰ ਖਾਧੇ ਜੀ। ਮੈਂ ਪਿਛਲੇ 25 ਸਾਲਾਂ ਤੋਂ ਇੱਥੇ ਆ ਰਿਹਾ ਜੀ। ਮੈਂ ਉਹਨਾਂ ਦੇ ਹੱਥ 'ਤੇ, ਉਹਨਾਂ ਨੇ ਜਦੋਂ ਮੈਂ ਆਉਣਾ, ਉਹਨਾਂ ਫਟਾਫਟ ਤਵਾ ਨਾ ਰੱਖ ਦੇਣਾ ਚੁੱਲ੍ਹੇ 'ਤੇ।
ਤੇ ਸਾਡੇ ਬਿਲਕੁਲ ਮਾਤਾ ਸਮਾਨ ਹੀ, ਮਾਂ ਹੀ, ਦੁੱਖ ਤਾਂ ਹੈ।
ਯਾਨੀ ਕਿ ਮਾਤਾ ਦਾ ਰੂਪ ਹੀ ਤੁਸੀਂ ਮੰਨਦੇ ਹੋ ਉਹਨਾਂ ਨੂੰ?
ਬਿਲਕੁਲ ਮੰਨਦੇ, ਬਿਲਕੁਲ ਮੰਨਦੇ ਸੀ। ਉਹਨਾਂ ਨੇ ਤੇ ਮੈਨੂੰ ਦਰਵਾਜ਼ੇ 'ਚ ਵੜਦਿਆਂ ਮੈਨੂੰ ਬਿਠਾ ਲੈਣਾ।
ਪਰ ਜਿਨ੍ਹਾਂ ਦੇ ਹੱਥਾਂ ਨਾਲ ਖਾਣਾ ਖਾਧਾ ਤੁਸੀਂ ਫਿਰ ਤਾਂ ਮੰਨੋਗੇ ਹੀ।
ਹਾਂਜੀ ਹਾਂਜੀ। ਤੇ ਦੁੱਖ ਤੇ ਲੱਗਿਆ ਜੀ, ਦੁੱਖ ਤੇ ਲੱਗਿਆ, ਸਭ ਪਰਿਵਾਰ ਹੀ ਆ, ਦੁੱਖ ਤੇ ਲੱਗਿਆ।
ਦੁੱਖ ਲੱਗਿਆ ਬਹੁਤ ਫਿਰ ਜਾਣ ਦਾ ਉਹਨਾਂ ਦਾ? ਧੰਨਵਾਦ। ਗੁਰਮੀਤ ਸਿੰਘ ਖੁੱਡੀਆਂ ਜੀ ਪਹੁੰਚੇ ਹੈ, ਇਹਨਾਂ ਨੇ ਕੱਲੀ ਕੱਲੀ ਗੱਲ ਜਿਹੜੀ ਸਾਂਝੀ ਕੀਤੀ ਹੈ ਇਹਨਾਂ ਦੇ ਪਰਿਵਾਰ ਦੇ ਨਾਲ ਕਿਸ ਤਰੀਕੇ ਦੇ ਸੰਬੰਧ ਹੈ। ਖੁੱਡੀਆਂ ਸਾਹਿਬ, ਤੁਹਾਨੂੰ ਕਾਫੀ ਦੁੱਖ ਲੱਗਿਆ ਕਿਉਂਕਿ ਜਿੱਦੇ ਸੰਸਕਾਰ ਸੀ ਉਦੋਂ ਵੀ ਤੁਸੀਂ ਪਹੁੰਚੇ, ਅੱਜ ਫਿਰ।
ਬਹੁਤ ਸਤਿਕਾਰਯੋਗ ਸਨ ਮਾਤਾ ਜੀ ਗੁਰਨਾਮ ਕੌਰ ਜੀ, ਅਮਿਤੋਜ ਮਾਨ ਉਹਨਾਂ ਦੇ ਮਾਤਾ ਜੀ ਰਵੀ ਹੋਰਾਂ ਦੇ। ਪੰਜਾਬ ਦੇ ਮਹਾਨ ਜਿਹੜੇ ਗੀਤਕਾਰ, ਜਿਨ੍ਹਾਂ ਦੀ ਲੇਖਣੀ ਦੁਨੀਆ ਭਰ ਵਿੱਚ ਜਾਂਦੀ ਹੈ, ਸਰਦਾਰ ਬਾਬੂ ਸਿੰਘ ਜੀ ਮਾਨ ਮਰਾੜਾਂ ਵਾਲੇ, ਉਹਨਾਂ ਦੇ ਧਰਮ ਪਤਨੀ ਪਿਛਲੇ ਦਿਨੀ ਸਦੀਵੀ ਵਿਛੋੜਾ ਦੇ ਗਏ ਸਨ। ਮੇਰੇ ਬਾਪੂ ਜੀ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਹੋਰਾਂ ਨਾਲ ਸਰਦਾਰ ਬਾਬੂ ਸਿੰਘ ਮਾਨ ਹੋਰਾਂ ਦਾ, ਉਹਨਾਂ ਦੇ ਬਾਅਦ ਮੇਰੇ ਨਾਲ ਵੀ ਉਹਨਾਂ ਨੇ ਬਹੁਤ ਪਿਆਰ ਦਿੱਤਾ ਹੈ, ਹਮੇਸ਼ਾ ਹੌਸਲਾ ਦਿੱਤਾ। ਸੋ ਮੈਨੂੰ ਵੀ ਇਸ ਪਰਿਵਾਰ ਦੇ ਦੁੱਖ ਵਿੱਚ, ਕਿਉਂਕਿ ਜੇ ਇਹਨਾਂ ਨੂੰ ਵੱਡਾ ਘਾਟਾ ਪਿਆ ਤਾਂ ਮੈਂ ਵੀ ਮਹਿਸੂਸ ਕਰਦਾ। ਸੋ ਅੱਜ ਅਰਦਾਸ ਵਿੱਚ ਸ਼ਾਮਲ ਹੋਣ ਲਈ ਮੈਂ ਆਪਣੇ ਵੱਲੋਂ, ਨਾਲ ਹੀ ਮੈਨੂੰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਵੀ ਰਾਤ ਅਸੀਂ ਦਿੱਲੀ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਉਹਨਾਂ ਦੇ ਜਿਹੜੇ 350 ਸਾਲਾ ਸ਼ਹੀਦੀ ਸਮਾਗਮ ਚੱਲ ਰਹੇ ਆ, ਕੱਲ੍ਹ ਸ਼ੁਰੂਆਤ ਕੀਤੀ ਹੈ, ਉੱਥੇ ਮਿਲੇ ਸੀ, ਉਹਨਾਂ ਨੇ ਕਿਹਾ ਵੀ ਹਾਜ਼ਰੀ ਲਵਾ ਕੇ ਆਉਣੀ।
ਜਿਵੇਂ ਹੁਣ ਕਿਸੇ ਦੇ ਬਾਬੂ ਸਿੰਘ ਮਾਨ ਦੇ ਨਾਲ ਸੰਬੰਧ ਬਣੇ ਹੈ, ਕਿਸੇ ਅਮਿਤੋਜ ਮਾਨ ਦੇ ਨਾਲ। ਤੁਸੀਂ ਜ਼ਿਕਰ ਕੀਤਾ ਜਦੋਂ ਉੱਥੇ ਬੋਲ ਰਹੇ ਸੀਗੇ, ਤੁਹਾਡੇ ਇਹਨਾਂ ਦੇ ਸੁਪੁੱਤਰ ਸੀ ਰਵੀ, ਉਹਨਾਂ ਰਾਹੀਂ ਇਹਨਾਂ ਨਾਲ ਸੰਬੰਧ ਬਣੇ।
ਹਾਂਜੀ ਹਾਂਜੀ, ਰਵੀ ਹੋਰੀ ਮੈਨੂੰ ਘਰੇ ਲੈ ਕੇ ਆਏ ਸੀ, ਉਹ ਵੀ ਉਸ ਜਾਣ ਦੇ ਕਰਕੇ ਮੈਂ ਤਾਂ, ਕਿਉਂਕਿ ਜਦੋਂ ਦੇ ਜਥੇਦਾਰ ਜੀ ਇੱਥੋਂ ਚੋਣ ਲੜ ਕੇ ਗਏ ਆ, ਕਿਸੇ ਨਾ ਕਿਸੇ ਪਰਿਵਾਰ 'ਚ ਦੁੱਖ ਸੁੱਖ ਵਿੱਚ ਆਉਣ ਦਾ ਮੇਰਾ ਫਰਜ਼ ਬਣਦਾ ਆਉਣਾ ਹੁੰਦਾ, ਤੇ ਉੱਥੇ ਕਿਤੇ ਨਾ ਕਿਤੇ ਮਿਲਦੇ ਨੇ।
ਇਹਦਾ ਬਹੁਤ ਸੰਬੰਧ ਹੋਣੇ ਆ ਕਿਉਂਕਿ ਇੰਨਾ ਟਾਈਮ ਸਰਕਾਰ ਵਾਲੇ ਨੁਮਾਇੰਦੇ ਨੂੰ ਨਿਕਲਦਾ ਨਹੀਂ।
ਕੀ ਹਾਲ ਹੈ ਜੀ? ਨਹੀਂ ਜੀ, ਇਹ ਤਾਂ ਚਲੋ ਫਰਜ਼ ਹੈ ਜੀ, ਆਪਾਂ ਦੁੱਖ ਸੁੱਖ।
ਧੰਨਵਾਦ ਮਾਨ ਸਾਹਿਬ।
ਰਹਿ ਜਾਣੀ। ਹਾਂਜੀ ਹਾਂ ਭਾਜੀ, ਬਸ ਯਾਰ ਮੈਂ ਹਾਂ।
ਤੁਹਾਡੇ ਤਾਂ ਫੇਸ ਤੋਂ ਪਤਾ ਲੱਗਦਾ ਕਿੰਨਾ ਕੁ ਦੁੱਖ ਜੀ।
ਨਹੀਂ, ਦੁੱਖ ਤਾਂ ਹੈ ਹੀ ਹੈ ਜੀ, ਕੀ ਕਰੀਏ ਜੀ। ਹਾਂ, ਪਰ ਮਿਹਰਬਾਨੀ, thank you ਭਾਈ ਜੀ, thank you.
ਤਾਂ ਸੁਣਿਆ ਤੁਸੀਂ, ਹਰਭਜਨ ਮਾਨ ਦੇ ਫੇਸ ਤੋਂ ਹੀ ਪਤਾ ਲੱਗਦਾ ਹੈ ਕਿੰਨਾ ਕੁ ਦੁੱਖ ਉਹਨਾਂ ਨੂੰ ਅੱਜ ਮਹਿਸੂਸ ਹੋ ਰਿਹਾ ਹੈ। ਰਣਜੀਤ ਕੌਰ ਜੀ ਪਹੁੰਚੇ ਆ, ਗੱਲਬਾਤ ਕਰਦੇ ਆ। ਬੀਬਾ ਜੀ, ਤੁਹਾਨੂੰ ਤਾਂ ਬਹੁਤ ਦੁੱਖ ਲੱਗਿਆ ਹੋਣਾ ਕਿਉਂਕਿ ਤੁਸੀਂ ਤਾਂ ਪਲੇ ਜੰਮੇ ਇਹਨਾਂ ਨਾਲ ਹੈ,
ਦੁੱਖ ਤਾਂ ਹਾਂਜੀ ਹਾਂਜੀ, ਇਸ ਘਰ ਚੋਂ ਹੀ ਅਸੀਂ ਪੈਦਾ ਹੋਏ ਆ, ਇਸ ਘਰ ਚੋਂ ਹੀ ਆਰਟਿਸਟ ਬਣੇ ਆ। ਔਰ ਭਾਬੀ ਸਾਡੀ ਬਹੁਤ ਚੰਗੀ ਸੀਗੀ, ਜਿਹੜੀ ਸਾਡੇ ਤੋਂ ਵਿਛੜ ਗਏ। ਬਹੁਤ ਸਾਡੀ ਸੇਵਾ ਕਰਦੀ ਸੀ, ਬਹੁਤ ਸਾਡਾ ਖਿਆਲ ਕਰਦੀ ਸੀ ਜਦੋਂ ਵੀ ਆਉਂਦੇ ਸੀ। ਮਾਨ ਸਾਹਿਬ ਤਾਂ ਦੇਵਤਾ ਸਰੂਪ ਬੰਦੇ ਆ।
ਤੁਸੀਂ ਤਾਂ ਬਹੁਤ ਦਿਨ ਰਾਤ ਕੱਟੇ ਹੋਣੇ ਇਹਨਾਂ ਦੇ ਨਾਲ।
ਬਹੁਤ ਬਹੁਤ ਮਰਾੜ ਸਾਨੂੰ ਆਪਣਾ ਹੀ ਲੱਗਦਾ ਹੁੰਦਾ ਸੀ, ਸਾਰੇ ਕਲਾਕਾਰਾਂ ਨੂੰ, ਮੈਨੂੰ ਹੀ ਨਹੀਂ, ਸਾਰੇ ਜਿੰਨੇ ਵੀ ਪੁਰਾਣੇ ਕਲਾਕਾਰ ਆ ਉਹਨਾਂ ਨੂੰ ਤਾਂ। ਹਾਂ।
ਹਾਂ ਜੀ, ਬਹੁਤ ਦੁੱਖ ਹੈ, ਬਹੁਤ ਦੁੱਖ ਹੈ ਇਹ ਤਾਂ ਬਸ।
ਜਿੱਦੇ ਤੁਹਾਡੇ ਕੋਲ ਇਹ ਗੱਲ ਪਹੁੰਚੀ ਹੋਣੀ ਹੈ, ਉਦੋਂ ਇੱਕਦਮ ਕਿੰਨਾ ਕੁ ਦੁੱਖ ਲੱਗਿਆ ਹੋਣਾ?
ਬਹੁਤ ਦੁੱਖ ਲੱਗਿਆ, ਬਹੁਤ ਦੁੱਖ ਲੱਗਿਆ। ਮਾਨ ਸਾਹਿਬ ਨੂੰ ਤਾਂ ਜਿਹੜਾ ਲੱਗਣਾ ਲੱਗਣਾ, ਆਮ ਜਿਹੜੇ ਇਹਨਾਂ ਦੇ ਘਰ ਚ ਆਉਂਦੇ ਜਾਂਦੇ ਸੀ ਉਹਨਾਂ ਨੂੰ ਬਹੁਤ ਦੁੱਖ ਲੱਗਿਆ, ਔਰ ਆਰਟਿਸਟਾਂ ਸਾਰਿਆਂ ਨੂੰ, ਸਾਨੂੰ ਸਾਰਿਆਂ ਨੂੰ। ਹਾਂਜੀ
ਜੀ, ਕਿਸੇ ਵੀ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਯਾਰ। ਉਹਨੇ ਜੋ ਲਿਖਿਆ ਬਾ ਕਮਾਲ ਲਿਖਿਆ ਤੇ ਪੰਜਾਬ ਦੀ ਉਹ ਸਰਮੌਰ ਕਲਮ ਆ, ਹੈਨਾ। ਤੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਾਰੇ ਹੀ ਆਏ ਆ ਮਾਤਾ ਜੀ ਦੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਸਾਰੇ ਹੀ ਪਹੁੰਚੇ ਆ। ਬੰਬੇ ਤੋਂ, ਕੈਨੇਡਾ ਤੋਂ ਸਾਰੇ। ਮਾਨ ਸਾਹਿਬ ਦਾ ਇੰਨਾ ਪਿਆਰ ਆ, ਮਾਨ ਬਰਾੜਾਂ ਵਾਲੇ ਦਾ। ਸੋ ਯਾਰ ਮੇਰੀ ਰੀਝ ਰਹਿ ਗਈ, ਮੈਂ ਮਿਲਣਾ ਸੀਗਾ ਬਾਬੂ ਸਿੰਘ ਮਾਨ ਜੀ। ਉਹਨਾਂ ਨੇ ਭੱਲਾ ਭਾਈ ਦੇ ਭੋਗ ਤੇ ਮੇਰੇ ਕੋਲ ਨੰਬਰ ਲੈ ਕੇ ਕਹਿੰਦੇ ਯਾਰ ਤੂੰ ਘਰ ਆਈ।
ਅੱਛਾ ਭਾਜੀ, ਪਿਛਲੇ ਦਿਨਾਂ ਦੀ ਗੱਲ ਕੀਤੀ ਜਾਵੇ, ਬਾਲੀਵੁੱਡ ਨੂੰ ਕਿੰਨਾ ਘਾਟਾ ਪਿਆ ਹੈਗਾ, ਪਹਿਲਾਂ ਖਾਨ ਸਾਹਿਬ ਦੀ ਮਾਤਾ ਜੀ ਦੀ ਡੈਥ।
ਹੋਰ ਕੀ ਯਾਰ, ਬਹੁਤ ਜ਼ਿਆਦਾ। ਮੈਂ ਤਾਂ ਭਰਾਵਾ ਜਿੱਦਣ ਘੁੰਮਣ ਭਾਈ ਦੀ ਡੈਥ ਹੋਈ ਸੀ, ਜਵੰਦੇ ਦੀ ਅਸੀਂ ਸੰਸਕਾਰ ਤੋਂ ਜਾਣ ਡਏ ਸੀ, ਅਸੀਂ ਤਾਂ ਸਿਵਾ ਨਹੀਂ ਠੰਡਾ ਹੋਇਆ ਸੀ ਬਾਈ। ਤੇ ਮੈਨੂੰ ਵਰਿੰਦਰ ਘੁੰਮਣ, ਉਹ ਵੀ ਮੇਰਾ ਬੜਾ ਪਿਆਰਾ ਮਿੱਤਰ ਸੀ, ਉਹ ਚਲ ਗਿਆ ਤੇ ਮੈਂ ਫੋਟੋ ਬੜੇ ਔਖੇ ਹੋ ਕੇ ਲਿਖਿਆ ਸੀ, ਲੱਗੀ ਨਜ਼ਰ ਪੰਜਾਬ ਨੂੰ ਕੋਈ ਮਿਰਚਾਂ ਬਾਹਰੋਂ।
ਲੱਖਾ ਜੀ, ਅੱਜ ਦੁੱਖ ਦੀ ਘੜੀ ਦੇ ਵਿੱਚ ਪਹੁੰਚੇ ਹੋ।
ਦੇਖੋ, ਮੈਂ ਤਾਂ ਇਹੀ ਸੁਨੇਹਾ ਕਿ ਬਾਬੂ ਸਿੰਘ ਮਾਨ ਬਹੁਤ ਵੱਡਾ ਨਾਂ ਜਿਹੜੇ ਕਿ ਪੰਜਾਬੀ ਗੀਤਕਾਰੀ ਦੇ ਵਿੱਚ, ਉਹਨਾਂ ਦੇ ਧਰਮ ਪਤਨੀ ਮਾਤਾ ਗੁਰਨਾਮ ਕੌਰ ਜੀ ਦੀ ਅੱਜ ਅੰਤਿਮ ਅਰਦਾਸ ਸੀ। ਸਮਾਜਿਕ ਕਾਰਕੁਨ ਨੇ ਜਿਹੜੇ ਹੁਣ, ਤੇ ਪਹਿਲਾਂ ਉਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਵੀ ਕੰਮ ਵੀ ਕੀਤਾ as a actor director. Amitoj Singh Mann ji ਉਹਨਾਂ ਦੇ ਮਾਤਾ ਜੀ ਸਨ। ਤੇ ਮੇਰਾ ਸੁਨੇਹਾ ਇਸ ਅੰਤਿਮ ਅਰਦਾਸ ਦੇ ਉੱਤੇ ਪੰਜਾਬ ਦੇ ਲੋਕਾਂ ਨੂੰ ਹੈ ਕਿ 82-83 ਸਾਲ ਦੀ ਉਮਰ ਦੇ ਵਿੱਚ ਮਾਤਾ ਜੀ ਚਲੇ ਗਏ ਆ। ਇੱਕ ਪੁੱਤ ਲਈ ਮਾਂ ਚਾਹੇ 100 ਸਾਲ ਦੀ ਵੀ ਹੋਵੇ ਤੇ ਘਾਟਾ ਕਦੇ ਪੂਰਾ ਨਹੀਂ ਹੁੰਦਾ। ਉਮਰਾਂ ਦੇ ਨਾਲ ਨਹੀਂ ਇਹ ਗੱਲਾਂ ਨਾਪੀਆਂ ਤੋਲੀਆਂ ਜਾਂਦੀਆਂ। ਪਰ ਮੇਰਾ ਸੁਨੇਹਾ ਇੱਕ ਇਸ ਅੰਤਿਮ ਅਰਦਾਸ ਦੇ ਉੱਤੇ ਪੰਜਾਬ ਦੇ ਲੋਕਾਂ ਦੇ ਨਾਂ ਹੈ ਕਿ ਸਾਡੇ ਜਿਹੜੇ ਬਜ਼ੁਰਗ ਨੇ, ਬਾਬੂ ਸਿੰਘ ਮਾਨ ਦੀ ਉਮਰ ਦਾ ਜ਼ਿਕਰ ਹੋਇਆ ਤਾਂ 85 ਸਾਲ ਦੀ ਉਮਰ ਹੈ, ਮਾਤਾ ਜੀ 82-83 ਸਾਲ ਦੀ ਉਮਰ ਦੇ ਹੋ ਕੇ ਗਏ ਨੇ। ਸਾਡੀਆਂ ਉਮਰਾਂ ਕਿਉਂ ਘਟ ਗਈਆਂ? ਕੀ ਅੱਜ ਅਸੀਂ ਗੁਰਬਾਣੀ ਦੇ ਵਿੱਚੋਂ ਜਦੋਂ ਵਾਕ ਭਾਈ ਸਾਹਿਬ ਲੈ ਰਹੇ ਸੀਗੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਕੀ ਅਸੀਂ ਉਹ 'ਤੇ ਪੂਰੇ ਉਤਰ ਰਹੇ ਹਾਂ? ਆਉਣ ਵਾਲੇ 5-7 ਦਿਨਾਂ ਦੇ ਵਿੱਚ ਅਸੀਂ ਸੂਰਜ ਨੂੰ ਲੁਕੋ ਦੇਣਾ, ਚਾਰ ਚੁਫੇਰੇ ਅੱਗਾਂ ਲੱਗਣੀਆਂ ਨੇ। ਇੱਥੋਂ ਗੁਰੂ ਘਰ ਦੇ ਵਿੱਚੋਂ ਆਪਾਂ ਉੱਠ ਕੇ ਵਾਕ ਸੁਣਨ ਤੋਂ ਬਾਅਦ, ਗੁਰਬਾਣੀ ਸੁਣਨ ਤੋਂ ਬਾਅਦ ਜਾਂਦੇ ਹਾਂ ਅਤੇ ਤੀਲੀ ਚੱਕ ਕੇ ਜਾ ਕੇ ਅੱਗ ਲਾ ਦਿੰਦੇ ਹਾਂ। ਅਤੇ ਜਾਂ ਫਿਰ ਇੱਥੋਂ ਅਸੀਂ ਪਾਣੀ ਦੀ ਗੱਲ ਕਰਦੇ ਹਾਂ, ਗੁਰਬਾਣੀ ਪਾਣੀ ਨੂੰ ਪਿਓ ਦਾ ਦਰਜਾ ਦਿੰਦੀ ਹੈ, ਅਤੇ ਅਸੀਂ ਉਹ ਪਾਣੀ ਅੱਜ ਪੰਜਾਬ ਦੇ ਨਾ ਉਹ ਪੀਣ ਯੋਗ ਨੇ, ਨਾ ਉਹ ਫਸਲਾਂ ਨੂੰ ਲਾਉਣ ਯੋਗ ਨੇ, ਨਾ ਉਹ ਨਹਾਉਣ ਯੋਗ ਨੇ। ਅਸੀਂ ਉਹ ਵੀ ਸਾਰੇ ਬਰਬਾਦ ਕਰਤੇ। ਜਾਣੀ ਅੱਜ ਸਾਡੇ ਮਨੁੱਖਤਾ ਨੂੰ ਲੋੜ ਆ, ਆਉਣ ਵਾਲੀਆਂ ਨਸਲਾਂ ਨੂੰ ਲੋੜ ਆ ਕਿ ਜੇ ਅਸੀਂ ਇੰਨੀਆਂ ਇੰਨੀਆਂ ਉਮਰਾਂ ਸਾਡੇ ਬਜ਼ੁਰਗ ਹੰਢਾ ਕੇ ਗਏ ਆ, ਜੱਜ ਵੀ ਇੰਨੀਆਂ ਇੰਨੀਆਂ ਉਮਰਾਂ ਦੇ ਬੈਠੇ ਨੇ ਜਾਂਦੇ, ਤਾਂ ਉਹਦੇ ਪਿੱਛੇ ਇੱਕ ਬਹੁਤ ਵੱਡਾ ਕਾਰਨ ਹੈ ਕਿ ਇੱਕ ਬਹੁਤ ਸਿਹਤਮੰਦ ਸਾਡੇ ਕੋਲ ਧਰਤੀ ਸੀ, ਪਾਕ ਸਾਫ਼ ਹਵਾ ਸੀ, ਸ਼ੁੱਧ ਪਾਣੀ ਸੀ, ਨਰੋਈਆਂ ਤਕੜੀਆਂ ਖਾਦਾਂ ਸੀ, ਖੁਰਾਕਾਂ ਸੀਗੀਆਂ, ਜਿਹਦੇ ਕਰਕੇ ਅਸੀਂ ਇੰਨੇ ਇੰਨੇ ਲੰਮੇ ਜੀਵਨ ਸਾਡੇ ਬਜ਼ੁਰਗ ਹੰਢਾਉਂਦੇ ਆਏ ਆ। ਹੁਣ 50-60 ਸਾਲ ਤੇ ਉਮਰ ਖੜ੍ਹ ਗਈ ਹੈ। ਸੋ ਮੇਰਾ ਸੁਨੇਹਾ ਇਹੀ ਹੈ ਯਾਰ, ਉਹ ਆਪਾਂ ਰਲ ਕੇ ਆਪਣੀ ਮਾਂ ਧਰਤੀ ਨੂੰ, ਆਪਣੇ ਪਿਓ ਪਾਣੀ ਨੂੰ ਤੇ ਆਪਣੀਆਂ ਹਵਾਵਾਂ ਨੂੰ ਬਚਾਈਏ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਗਮੀਤ ਸਿੰਘ ਬਰਾੜ ਜੀ ਖੁਦ ਇੱਥੇ ਪਹੁੰਚੇ ਆ, ਗੱਲਬਾਤ ਕਰਦੇ ਆ। ਬਰਾੜ ਸਾਹਿਬ, ਤੁਸੀਂ ਜਦੋਂ ਸੰਬੋਧਨ ਕੀਤਾ, ਬੜੇ ਵਿਚਾਰ ਸਾਂਝੇ ਕੀਤੇ ਆ, ਤੁਹਾਡੇ ਲੱਗਦਾ ਬਹੁਤ ਲੰਬੇ ਸਮੇਂ ਤੋਂ ਸੰਪਰਕ ਹੈ ਪਰਿਵਾਰ ਨਾਲ।
ਹਾਂ, ਇਹਨਾਂ ਨਾਲ ਸੰਪਰਕ ਹੁਣ ਤਿੰਨ ਜਨਰੇਸ਼ਨਸ ਦਾ ਸੰਬੰਧ ਰਿਹਾ, ਕਿਉਂਕਿ ਬਰਜਿੰਦਰਾ ਕਾਲਜ ਫਰੀਦਕੋਟ ਤੋਂ ਹੀ ਮੇਰੇ ਫਾਦਰ ਨੇ ਗ੍ਰੈਜੂਏਸ਼ਨ ਕੀਤੀ ਸੀ ਔਰ ਉਹ ਟੀਚਰਸ ਤੇ ਉਹ ਸਾਰੇ ਉਸ ਵੇਲੇ ਤੋਂ ਇੱਕ ਰਿਸ਼ਤਾ ਪਰਜਾ ਮੰਡਲ ਮੂਵਮੈਂਟ ਦਾ ਮੇਰੇ ਪਿਤਾ ਜੀ ਨਾਲ, ਉਸ ਤੋਂ ਬਾਅਦ ਮੇਰੇ ਨਾਲ ਹਮੇਸ਼ਾ, ਔਰ ਜਿੱਡਾ ਵੱਡਾ ਯੋਗਦਾਨ ਹੈ ਇਹਨਾਂ ਦਾ ਉਹ ਸਾਰਾ ਆਪਾਂ ਬਿਆਨ ਕੀਤਾ ਹੀ ਹੈ। ਪਰ ਮੈਂ ਇੱਕ ਐਕਸਪੈਕਟ ਕਰ ਰਿਹਾ ਹੁਣ ਗੱਲ ਵੱਡੀ ਕਿ ਗੁਰੂ ਮਹਾਰਾਜ ਇਹਨਾਂ ਦੀ ਕਲਮ ਤੇ ਹੋਰ ਕਿਰਪਾ ਕਰਨ, ਇਹ ਇੱਕ ਕੋਈ ਪੰਜਾਬ ਦਾ ਮਹਾਕਾਵ ਜਿਹੜਾ ਪੰਜਾਬ ਦਾ ਇਸ ਵੇਲੇ ਲੋੜੀਂਦਾ ਹੈ, ਜਿਹਦੇ ਲਈ ਅਮਿਤੋਜ ਹੋਰੀ ਵੀ ਬੜੇ ਜ਼ੋਰਾਂ ਸ਼ੋਰਾਂ ਨਾਲ ਲੱਗੇ ਹੈ, ਤੇ ਉਹਦੇ 'ਚ ਕਾਮਯਾਬੀ ਹਾਸਲ ਕਰਨ।
ਹੁਣ ਜਿਵੇਂ ਤੁਸੀਂ ਕਿਹਾ ਕਲਮ ਤੇ ਹੋਰ ਕਾਮਯਾਬੀ ਹਾਸਲ ਕਰਨ, ਪਰ ਆਪਾਂ ਕਹਿ ਸਕਦੇ ਹਾਂ ਵੀ ਕਿਤੇ ਨਾ ਕਿਤੇ ਜਿਹੜੀ ਲਾਈਫ ਹੁੰਦੀ ਹੈ, ਆਪਣੀ ਜੀਵਨ ਸਾਥਣ ਹੁੰਦੀ ਹੈ, ਉਹਦਾ ਬਹੁਤ ਵੱਡਾ ਸਾਥ ਹੁੰਦਾ ਹੈ। ਇੱਥੋਂ ਤੱਕ ਬਾਬੂ ਸਿੰਘ ਮਾਨ ਪਹੁੰਚੇ ਤਾਂ ਉਹਨਾਂ ਦੀ ਮੈਨੂੰ ਲੱਗਦਾ ਰਹਿਨਮਾਈ ਦੇ ਹੇਠ ਹੀ ਪਹੁੰਚੇ ਹੈ।
ਹਾਂ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਉਹ ਪਰਿਵਾਰ ਨੂੰ ਮੈਂ ਬਹੁਤ ਅਰਸੇ ਤੋਂ ਜਾਣਦਾ ਔਰ ਬੜਾ ਹਰੀਨੌ ਪਰਿਵਾਰ ਨੇ ਵੀ, ਲੇਕਿਨ ਜਿਸ ਸੰਜਮ ਨਾਲ ਔਰ ਬੀਬੀ ਹੋਰਾਂ ਨੇ ਐਡਾ ਵੱਡਾ ਪੰਜਾਬੀ ਸਾਹਿਤ ਦਾ ਸ਼ੇਕਸਪੀਅਰ ਇੱਕ ਤਰ੍ਹਾਂ ਦਾ ਬਣਾਇਆ, ਕ੍ਰੀਏਟ ਕੀਤਾ ਉਹਨਾਂ ਦੇ ਸਹਿਯੋਗ ਨਾਲ, ਉਹ ਇੱਕ ਬਹੁਤ ਵੱਡੀ ਗੱਲ ਹੈ।
ਤੁਸੀਂ ਪਹਿਲਾਂ ਮਿਲੇ ਮਾਤਾ ਨੂੰ ਕਿਤੇ ਨਾ ਕਿਤੇ ਉਹਨਾਂ ਘਰ ਪਰਿਵਾਰ?
ਹਾਂ, ਮੈਂ ਉਹਨਾਂ ਨੂੰ ਮਿਲਦਾ ਰਿਹਾ, ਇਲੈਕਸ਼ਨਸ ਵੀ ਮਿਲਦੇ ਰਹੇ ਹਾਂ, ਵੈਸੇ ਵੀ ਆਉਂਦੇ ਜਾਂਦੇ ਰਹੇ ਹਾਂ। ਉਦੋਂ ਰਵੀ ਹੋਰਾਂ ਦਾ ਵੀ ਬੜਾ ਅਫਸੋਸਨਾਕ ਸੀ, ਉਦੋਂ ਮੈਂ ਕੈਨੇਡਾ ਸੀਗਾ ਅਨਫੋਰਚੂਨੇਟਲੀ, ਤੇ ਉਹ ਮਿਲਦੇ ਰਹੇ ਹਾਂ ਉਦੋਂ ਬਾਅਦ ਆ ਕੇ ਸਾਰਾ।
Thank you very much. ਤਾਂ ਇਹ ਸਨ ਜਗਮੀਤ ਸਿੰਘ ਬਰਾੜ। ਤਾਂ ਸੁਣਿਆ ਤੁਸੀਂ ਅੱਜ ਜਿਹੜਾ ਬਾਬੂ ਸਿੰਘ ਮਾਨ ਦੇ ਧਰਮ ਪਤਨੀ ਗੁਰਨਾਮ ਕੌਰ ਜੀ, ਤਾਂ ਉਹਨਾਂ ਦੀ ਅੰਤਮ ਅਰਦਾਸ ਦੀ ਜਿਹੜੀ ਹਰ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਕਿੰਨੀਆਂ ਇੱਥੇ ਅੱਜ ਮਹਾਨ ਸ਼ਖਸੀਅਤਾਂ ਇੱਥੇ ਪਹੁੰਚੀਆਂ ਹੈ, ਭਾਵੇਂ ਕਿ ਉਹ ਰਾਜਨੀਤਿਕ ਲੀਡਰ ਹੋਣ, ਮੰਤਰੀ ਹੋਣ, ਕਲਾਕਾਰ ਹੋਣ, ਸਾਰਿਆਂ ਦੇ ਨਾਲ ਗੱਲਬਾਤ ਕੀਤੀ ਹੈ। ਸਾਰਿਆਂ ਨੇ ਇੱਕ ਇੱਕ ਗੱਲ ਸਾਂਝੀ ਕੀਤੀ ਹੈ ਕਿ ਇਸ ਪਰਿਵਾਰ ਦੇ ਨਾਲ ਸਾਡਾ ਕਿਸ ਤਰੀਕੇ ਦੇ ਨਾਲ ਸੰਬੰਧ ਸੀਗਾ, ਕਿੰਨਾ ਕੁ ਉਹਨਾਂ ਨੂੰ ਦੁੱਖ ਲੱਗਿਆ। Gurjeet Singh Ramana, D5 channel Punjabi, ਪਿੰਡ ਮਾਨ ਮਰਾੜ, ਜ਼ਿਲ੍ਹਾ ਫਰੀਦਕੋਟ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ। ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।